ਤਿੰਨ ਵੱਡੇ ਬਦਲਾਅ ਕੀਤੇ ਗਏ ਆ ਕੈਨੇਡਾ ਸਰਕਾਰ ਦੇ ਵੱਲੋਂ PR ਲੈਣ ਵਾਸਤੇ। ਜੇਕਰ ਤਿੰਨਾਂ ਬਦਲਾਵਾਂ ਦੇ ਵਿੱਚ ਤੁਹਾਡਾ ਇਨਵੋਲਵਮੈਂਟ ਹੁੰਦੀ ਹੈ, ਤਾਂ ਹੀ ਤੁਸੀਂ ਕੈਨੇਡਾ ਦੇ ਵਿੱਚ PR ਲੈ ਸਕਦੇ ਹੋ, ਨਹੀਂ ਤਾਂ ਤੁਹਾਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਜਾਊਗਾ। ਖੁਸ਼ਖਬਰੀ ਵੀ ਆ, ਪਰ ਖੁਸ਼ਖਬਰੀ ਉਹਨਾਂ ਸਾਰੇ ਪੰਜਾਬੀ ਭੈਣ ਭਰਾਵਾਂ ਦੇ ਲਈ ਜਿਹੜੇ ਇਹਨਾਂ ਤਿੰਨਾਂ ਪੀਆਰਾਂ ਦੇ ਕੰਮ ਉੱਤੇ ਕੰਮ ਕਰਨਗੇ। ਜੇ ਇਹਨਾਂ ਦੇ ਉੱਤੇ ਉਹ ਕੰਮ ਨਹੀਂ ਕਰਨਗੇ, ਉਹਨਾਂ ਲਈ ਬੁਰੀ ਖਬਰ ਆ। ਪਰ ਦਿੱਤੀ ਗਈ ਜਾਣਕਾਰੀ ਜੇ ਤੁਹਾਨੂੰ ਚੰਗੀ ਲੱਗੇ ਤਾਂ ਇਸ ਵੀਡੀਓ ਦਾ ਲਾਈਕ ਟਾਰਗੇਟ ਆ 500, ਕਮੈਂਟ ਟਾਰਗੇਟ ਆ 100, ਤੇ ਮੈਂ ਉਮੀਦ ਕਰਦਾ ਤੁਸੀਂ ਪੰਜਾਬੀ ਭੈਣ ਭਰਾ ਸਾਰੇ ਸਪੋਰਟ ਕਰੋਗੇ, ਲਾਈਕ ਕਰੋਗੇ 500 ਤੇ ਕਮੈਂਟ ਕਰੋਗੇ 100। ਜੇਕਰ ਆਪਾਂ ਗੱਲ ਕਰਦੇ ਹਾਂ ਕੈਨੇਡਾ ਦੇ ਬਾਰੇ, ਤਾਂ ਦਿਨੋਂ ਦਿਨ ਕੈਨੇਡਾ ਦੇ ਨਵੇਂ ਨਵੇਂ ਰੂਲ ਆ ਜਿਹੜੇ ਆਪਾਂ ਨੂੰ ਦੇਖਣ ਨੂੰ ਮਿਲਦੇ ਆ, ਪਰ ਉਹਨਾਂ ਨਵੇਂ ਰੂਲਾਂ ਦੇ ਉੱਤੇ ਬਹੁਤ ਸਾਰੇ ਪੰਜਾਬੀ ਭੈਣ ਭਰਾ ਚੰਗੇ ਤਰੀਕੇ ਨਾਲ ਕੰਮ ਕਰਦੇ ਵੀ ਆ, ਪਰ ਜਿਹੜੇ ਕੰਮ ਕਰ ਲੈਂਦੇ ਆ ਉਹ 2, 3, 4 ਸਾਲਾਂ ਦੇ ਵਿੱਚ PR ਲੈ ਲੈਂਦੇ ਆ, ਪਰ ਜਿਹੜੇ ਕੰਮ ਨਹੀਂ ਕਰਦੇ ਉਹ ਕੈਨੇਡਾ ਦੇ ਵਿੱਚ PR ਨਹੀਂ ਲੈਂਦੇ। ਕੈਨੇਡਾ ਨੇ ਕੀ ਕਿਹਾ ਕਿ ਅਸੀਂ 5% ਤੱਕ ਜਿਹੜਾ ਆਪਣੇ ਪਾਪੂਲੇਸ਼ਨ ਦਾ ਕੋਟਾ ਹੈ ਉਹ ਘਟਾ ਰਹੇ ਹਾਂ। ਇੱਕ ਇਹ ਸਭ ਤੋਂ ਵੱਡੀ ਵਜ੍ਹਾ ਕਿ ਕੈਨੇਡਾ ਦੇ ਵਿੱਚ ਸਭ ਤੋਂ ਵੱਧ ਰਿਫਿਊਜ਼ਲ ਆ ਰਿਹਾ। ਰਿਫਿਊਜ਼ਲ ਆਉਣ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਹਾਈ ਡਿਮਾਂਡ ਕੋਰਸ ਨਹੀਂ ਲਏ ਜਾ ਰਹੇ। ਜੇਕਰ ਕੈਨੇਡਾ ਦੇ ਵਿੱਚ ਤੁਸੀਂ ਹਾਈ ਡਿਮਾਂਡ ਕੋਰਸ ਨਹੀਂ ਲਓਗੇ, ਚਾਹੇ ਵਰਕ ਪਰਮਿਟ ਚਾਹੇ ਸਟੱਡੀ ਆ, ਤੁਹਾਨੂੰ ਕੈਨੇਡਾ 'ਚ ਵਰਕ ਵੀਜ਼ਾ ਨਹੀਂ ਮਿਲੂਗਾ, ਤੁਹਾਨੂੰ ਰਿਫਿਊਜ਼ਲ ਹੀ ਮਿਲੂਗੀ। ਸੈਕਿੰਡ is, ਉਹਨਾਂ ਨੇ ਕੀ ਕਿਹਾ ਕਿ 2027 ਤੱਕ ਜਿਹੜੀ ਪਾਪੂਲੇਸ਼ਨ ਆ ਕੈਨੇਡਾ ਦੀ ਜਿੰਨੀ ਵੀ ਹੋਊਗੀ, ਉਹਦੇ ਅਕੋਰਡਿੰਗ ਅਸੀਂ 1% ਲੋਕਾਂ ਨੂੰ ਵਾਧਾ ਕਰਾਂਗੇ ਹੋਰ, ਜਿਨ੍ਹਾਂ ਨੂੰ ਅਸੀਂ PR ਦੇਵਾਂਗੇ, ਜਿੰਨੀ ਕੈਨੇਡਾ ਦੀ ਟੋਟਲ ਪਾਪੂਲੇਸ਼ਨ ਹੋਊਗੀ 2027 ਦੇ ਵਿੱਚ। ਤੀਜੀ ਉਹਨਾਂ ਨੇ ਗੱਲ ਕਹੀ ਹੈ ਕਿ ਜੇਕਰ ਕੋਈ ਵੀ ਭੈਣ ਭਰਾ ਫਰੈਂਚ ਭਾਸ਼ਾ ਸਿੱਖਦਾ ਹੈ ਤੇ ਫਰੈਂਚ ਭਾਸ਼ਾ ਵਾਲਿਆਂ ਨੂੰ ਪਹਿਲ ਦੇ ਆਧਾਰ 'ਤੇ ਕੈਨੇਡਾ ਦੇ ਵਿੱਚ ਵੀਜ਼ਾ ਦਿੱਤਾ ਜਾਊਗਾ, ਕੈਨੇਡਾ ਦੇ ਵਿੱਚ PR ਦਿੱਤੀ ਜਾਊਗੀ। ਤੇ ਜਿਹੜਾ ਉਹਦਾ ਟਾਰਗੇਟ ਰੱਖਿਆ ਗਿਆ ਹੈ ਉਹਨਾਂ ਨੇ, ਉਹ 12% ਰੱਖਿਆ ਹੈ। ਹੁਣ ਬਹੁਤ ਜ਼ਿਆਦਾ ਵੱਡਾ ਟਾਰਗੇਟ ਆ ਇਹ, 12% ਬਹੁਤ ਜ਼ਿਆਦਾ ਹੁੰਦਾ ਹੈ। ਸੋ ਕੋਸ਼ਿਸ਼ ਕਰੋ ਫਰੈਂਚ ਸਿੱਖੋ, ਕੈਨੇਡਾ 'ਚ PR ਲਓ, ਕੈਨੇਡਾ ਦੇ ਵਿੱਚ ਵਰਕ ਪਰਮਿਟ ਲਓ, ਵਧੀਆ ਵਧੀਆ ਸੈਟਲਮੈਂਟ ਕਰ ਸਕਦੇ। ਮੈਂ ਤਾਂ ਇਹੀ ਰਾਏ ਦਊਂਗਾ ਭਾਈ, ਕੈਨੇਡਾ ਜਾਣ ਤੋਂ ਪਹਿਲਾਂ ਫਰੈਂਚ ਭਾਸ਼ਾ ਸਿੱਖ ਕੇ ਜਾਓ। ਲਾਈਕ ਟਾਰਗੇਟ ਨਾ ਭੁੱਲਿਓ, ਜ਼ਰੂਰ ਪੂਰਾ ਕਰ ਦਿਓ।